ਗਾਇਜ਼, ਆ ਗਏ ਲੱਗਦਾ ਬੱਚੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਏ ਕਪੂਤ, ਹੈਂ? ਕਾਲੇ ਪੀਲੇ ਹੋ ਕੇ ਵੇਖੋ ਗਾਇਜ਼, ਕਿੰਨਾ ਜ਼ਿਆਦਾ ਕਾਲਾ ਹੋ ਗਿਆ। ਇੰਨਾ ਕਾਲਾ, ਇੰਨਾ ਕਾਲਾ। ਹੈਂ? ਕਿਵੇਂ ਫਿਰ ਨਾਨਕਿਆਂ ਦਾ ਟੂਰ?
ਤੁਸੀਂ ਵੀ ਉੱਥੇ ਰਹੇ, ਤੁਸੀਂ ਕਿਹੜਾ?
ਮੈਂ ਤਾਂ ਇੱਕ ਦਿਨ ਹੀ ਗਈ ਸੀ।
ਹਾਏ ਹਾਏ, ਉਹ ਫੇਰ ਪੰਗਾ ਬਣ ਗਿਆ।
ਨਹੀਂ, ਇਹ ਮਤਲਬ ਸਾਰੇ ਬੱਚਿਆਂ ਨੇ ਐਡਮਿਸ਼ਨਾਂ ਕਰਾ ਲਈਆਂ, ਸਕੂਲ ਸਟਾਰਟ ਹੋ ਗਏ। ਅਜੇ ਤੇਰਾ ਹੁਣ ਤੂੰ ਪਾਪੇ ਦੇ ਨਾਨਕੇ ਵੀ ਵੇਖਣੇ ਆ। ਕੋਈ ਫਿਕਰ ਫਾਕਾ ਹੈਗਾ?
ਨਾ।
ਵੱਡਾ? ਅਜੇ ਆਇਆ ਹੀ ਨਹੀਂ। ਉਹ ਵੇਖ, ਉਹ ਆਪਦੇ ਪਾਰਸਲ ਚੁੱਕੀ ਫਿਰਦਾ। ਇਹਦੇ ਨਹੀਂ ਪਾਰਸਲ ਖਤਮ ਹੁੰਦੇ ਗੇ, ਰੋਜ਼ ਰੋਜ਼ ਪੈਸੇ ਬਹੁਤ ਡਾਉਂਦਾ। ਆਉਂਦਾ ਇਹਨੂੰ ਇੱਕ ਵਾਰੀ, ਇਹਦਾ ਮੋਰ ਨਿੱਕਾ ਜਿਹਾ ਬਣਾਉਂਦੇ ਆ।
ਆ ਗਿਆ? ਆ ਕੀ ਆ?
ਇਹ ਬੂਟ।
ਕਿਹੜੇ ਬੂਟ?
ਉਹ ਜਿਹੜੇ ਪਾ ਕੇ ਗਿਆ ਪੁਰਾਣੇ।
ਤਿਆਰ ਨਹੀਂ ਹੋ ਗਿਆ?
ਯਾਰ, ਉੱਠੀ ਮਾਂ ਤੇ।
ਤੂੰ ਉੱਠਿਆ, ਤੈਨੂੰ ਕਿੰਨੇ ਫੋਨ ਕੀਤੇ ਉਠਾਉਣ ਲਈ?
ਨੀਂਦ ਬੜੀ ਆਈ ਸੀ।
ਨੀਂਦ ਆਈ ਤੈਨੂੰ।
ਨਮਸਤੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਡੈਡੀ ਨੂੰ ਨਹੀਂ ਬੁਲਾਉਣੀ ਸੀ?
ਆ ਗਿਆ।
ਗਿਆ ਨਹੀਂ, ਇੱਥੇ ਹੋਣਾ ਚਾਵਲ।
ਸ਼ਿਸ਼ੂੰਗਾ, ਸ਼ੁੰਗਾ, ਸ਼ਾ।
ਇੱਥੇ ਹੀ ਆ।
ਸ਼ਾਂਗ ਸ਼ੀ।
ਚਾਈਨੀਜ਼ ਆ ਗਿਆ।
ਸਹੀ ਗੱਲ।
ਇਹ ਕੀ ਲੈ ਕੇ ਆਇਆ?
ਸਵੇਰੇ ਫਿਰ ਕਿਵੇਂ ਆ?
ਰਿਜ਼ਲਟ।
ਖਾਸ ਚੀਜ਼ ਨਹੀਂ ਕੀ।
ਰਿਜ਼ਲਟ ਹੋਣਾ ਹੈ। ਪਾਸ ਹੋ ਗਿਆ ਹੈ?
ਤੁਹਾਡੀ ਦਿਹਾੜੀ ਨਹੀਂ ਮਾਰਦਾ।
ਪਾਸ। ਜੈ ਵੇਖੋ ਜੀ। ਆ ਸ਼ਿੰਗੂ।
ਸ਼ਿੰਗੂ, ਸ਼ਿੰਗੂ, 65%। ਚਲੋ, अच्छी बात है। ਬਿਨਾਂ ਪੜ੍ਹੇ ਅੱਛੇ ਨੰਬਰ ਲੈ ਗਿਆ।
ਸਹੀ ਗੱਲ ਹੈ।
ਐਤਕੀ ਮੈਨੂੰ ਪਾਸ ਹੋਣ ਦੀ ਨਹੀਂ ਉਮੀਦ ਸੀ, ਫਿਰ ਵੀ ਚੰਗੇ ਨੰਬਰ ਲੈ ਗਿਆ। ਜੇ ਹੁੰਦੀ ਕੁੜੀ, ਉਹਨੇ ਰੋ ਰੋ ਮਰ ਜਾਣਾ ਸੀ, ਐਤਕੀ ਮੇਰੇ ਇੰਨੇ ਨੰਬਰ ਘੱਟ ਆਏ।
ਉਹ ਉਹਦੇ 98
ਸਹੀ ਗੱਲ ਹੈ।
ਆ ਕੀ ਲੈ ਕੇ ਆਏ, ਦਿਖਾਇਓ।
ਬੂਟ 1700 ਦੇ ਆਏ।
ਕੋਮਲ।
ਸ਼ੂ। ਲੈ, ਪਹਿਲਾਂ ਹੀ ਵਾਓ।
ਦੇਖ ਲੈ ਮੈਂ। ਹਾਏ, ਵਾਈਟ ਲੈ ਆਇਆ ਫੇਰ। ਇਹਨੂੰ ਵਾਈਟ ਨਹੀਂ ਸੀ ਲੈ ਕੇ ਦੇਣੇ।
ਵੇਖੋ ਕਿੰਨੇ ਲਾਈਟ ਵੇਟ ਆ।
ਇਹਨੂੰ ਰੱਖਣੇ ਆਉਂਦੇ ਵਾਈਟ? ਇਹਨੇ ਆਪਦੇ ਰੰਗ ਵਰਗੇ ਕਰ ਲੈਣੇ ਮੁੜ ਕੇ।
ਚਲੋ, ਚਲੋ।
ਕਾਲੇ ਕਾਲੇ ਲੈ ਕੇ ਆਇਆ ਕਰ, ਮੈਚ ਕਰਕੇ।
ਫੁੱਲ ਬਲੈਕ ਸੋਹਣੇ ਨਹੀਂ ਉੱਥੇ। ਲੈਣੇ ਤਾਂ ਮੈਂ ਫੁੱਲ ਬਲੈਕ ਹੀ ਸੀ।
ਤੇ ਬੁੱਕਸ ਸਿਰਫ ਇੰਨੀਆਂ ਹੀ?
ਤੇ ਹੋਰ?
ਨਹੀਂ, ਏਦਾਂ ਕਿਵੇਂ ਹੋ ਸਕਦਾ?
ਬਾਈਂਡਿੰਗ ਲਈ ਦਿੱਤੀਆਂ।
ਇਹ ਤਾਂ ਨੋਟ ਬੁੱਕਸ ਹੋਣੀਆਂ ਨਾ। ਹੋਰ ਕੀ ਲੈ ਕੇ ਆ, ਕੀ ਆ?
ਤੁਹਾਡਾ ਸੂਟ ਆ ਬੇਬੀ।
ਅੱਛਾ।
ਸੂਟ ਆ ਗਿਆ, ਸੂਟ।
ਵਿਖਾਈ ਖੁਸ਼, ਕੱਢ ਕੇ ਵਿਖਾਈ।
ਖੁਸ਼, ਕੱਢ ਕੇ ਵਿਖਾ।
ਓਪਨਿੰਗ ਕਰ ਦੇ, ਓਪਨਿੰਗ।
ਆਈ ਜਿੰਦੀ ਚੁੰਨੀ।
ਨਹੀਂ ਭਰਾਵਾ।
ਸੂਟ।
ਇਹ ਸੂਟ ਏ।
ਆਈ ਜਿੰਦਾ ਝੱਗਾ।
ਤੈਨੂੰ ਬੜਾ ਦੱਸਣਾ ਆਉਣਾ, ਮੈਂ ਦੱਸਦੀ ਆ।
ਸਹੀ ਹੈ 1700 ਹਿਸਾਬ ਨਾਲ।
ਆਹ ਸੂਟ ਜਿਹੜਾ ਆਪਾਂ ਕੱਢਣਾ ਦਿੱਤਾ ਸੀ।
ਉਹ ਤੁਹਾਡਾ 100 ਦਾ ਸੂਟ ਹੋਣਾ।
ਇੱਕ ਮਿੰਟ, ਚੁੱਪ ਕਰ।
250 ਦਾ।
ਐਵੇਂ।
ਕਿੰਨਾ ਸੋਹਣਾ ਬਣ ਗਿਆ ਨਾ।
ਆ ਦੇਖੋ।
ਆ ਗਲੇ ਦੀ ਹੋ ਗਈ ਕਢਾਈ।
ਹਾਂਜੀ।
ਓਏ, ਪਾਸੇ ਹੋ ਜਾ ਪਹਿਲਾਂ।
ਇੱਧਰ ਦੇਖ।
ਵਾਓ।
ਇਹ ਘੇਰਾ ਹੋ ਗਿਆ।
ਮੈਂ ਵੀ ਵਾਈ ਵੋ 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 ਕਰੀ ਜੰਨੀ।
ਸੋਹਣਾ ਵੇਖ ਕਿੱਡਾ ਵਾ ਸੂਟ।
ਚਾਈਨੀਜ਼ ਆਦਮੀ, ਚੁੱਪ ਕਰ ਜਾ ਇੱਕ ਮਿੰਟ।
ਚੇਂਜੋ।
ਚੰਜੋ, ਇਹ ਬਾਜ਼ੂ।
ਵਾਓ।
ਤੇ ਕਿਤੇ ਏਅਰਪੋਰਟਸ ਮਾਰ ਲਿਆ ਮੈਂ।
ਤੇ ਹੁਣ ਆਪਾਂ ਦੁਪੱਟਾ ਸਾਰੇ ਕਲਰਸ the tie and dye ਵਾਲਾ ਕਰਵਾਵਾਂਗੇ।
ਹਾਂਜੀ, ਇਹ ਇਹਨਾਂ ਵਾਲੇ ਆ ਹਨਾ, ਆ ਸਾਰੇ ਕਲਰ ਜਿਹੜੇ ਉਹਨਾਂ ਨੇ।
ਸਾਰੇ ਕਲਰ।
ਇੱਕ ਗੱਲ ਨੋਟਿਸ ਨਹੀਂ ਕੀਤੀ ਮੰਮੀ?
ਯੈਲੋ, ਰੈੱਡ ਤੇ ਬੇਸ ਵਾਲਾ ਆਹ ਵਾਲਾ ਕਲਰ।
ਮੰਮੀ।
ਹਾਂਜੀ।
ਇੱਕ ਗੱਲ ਨੋਟਿਸ ਨਹੀਂ ਕੀਤੀ?
ਹਾਂ।
ਮੇਰੀ ਪੱਗ ਕਿੱਥੇ ਗਈ?
ਤੂੰ ਬੰਨ ਕੇ ਗਿਆ? ਹਾਂ ਸੱਚ, ਉੱਥੇ ਲਾਤੀ ਮੰਮੀ ਕੋਲ।
ਸਿਰ ਬੜਾ ਪੀੜ ਕਰਦਾ।
ਅੱਛਾ।
ਦੱਸੋ 1700 ਦੇ ਹਿਸਾਬ ਨਾਲ।
ਬੂਟ ਤਾਂ ਸੋਹਣੇ ਆ, ਪਰ ਪਾਉਣ ਵਾਲਾ ਬੰਦਾ ਨਹੀਂ ਮੈਨੂੰ ਸੋਹਣਾ ਲੱਗਦਾ। ਇਹ ਤਾਂ ਸਿਰਫ ਐ ਸ਼ੋਪੀਸ 'ਚ ਰੱਖਣ ਵਾਲੀ ਚੀਜ਼ ਆ।
ਬਹੁਤ ਗੁੱਡ ਬੂਟ ਬਾਹਰਲੇ ਆ, ਬਾਹਰਲੇ ਸਟਾਈਲ ਨਵੇਂ ਨਵੇਂ ਆਏ ਆ ਪੂਰੇ।
Suit, suit, boot. ਚਲੋ।
1700 ਦੇ ਹਿਸਾਬ ਨਾਲ।
1700 ਦੇ ਸੂਟ ਭਾਵੇਂ, ਬੂਟ ਭਾਵੇਂ 2700 ਦੇ ਲੈ ਆਉਂਦੇ, ਪਰ ਪਾਉਣ ਵਾਲਾ ਬੰਦਾ ਨਹੀਂ। ਜੇ ਤੇਰੇ ਪਾਪਾ ਪਾਉਂਦੇ ਫਿਰ। ਤੇਰੇ ਪਾਪੇ ਨੇ ਨਹੀਂ ਲਿਆਂਦੇ? ਉਹ ਤਾਂ ਕਹਿੰਦਾ ਮੈਂ ਲੈ ਲਏ ਆ। ਮੈਂ ਪੁੱਛਿਆ ਸੀ ਤੁਸੀਂ ਬੂਟ ਲੈ ਕੇ ਨਹੀਂ, ਤੂੰ ਕਿ ਲੈ ਲਏ ਆ
ਕਿੰਨੇ? ਇਹ ਆਦਾ ਜੱਗਾ ਦੇ ਮੁੜ ਕੇ ਕੀਤੇ ਨਹੀਂ।
ਤੁਸੀਂ। ਨਹੀਂ, ਤੂੰ ਕਿਹਾ ਨਾ ਵੀ, ਮੈਂ ਕਿਹਾ ਤੁਸੀਂ ਆਪਦੇ ਵੀ ਇੱਥੋਂ ਲੈ ਲਿਓ, ਤੂੰ ਕਿ ਮੈਂ ਲੈ ਲਏ ਆ।
ਹੋਣਗੇ ਕਿ ਸਹੀ ਹੋਣਗੇ?
ਇਹ ਤਾਂ ਖਰਾਬ, ਪਤਾ ਨਹੀਂ।
ਉਹ
ਨਹੀਂ ਵੀ ਤੂੰ ਆਪਦੇ ਲੈ ਲਏ ਤੇ ਆਪਦੇ ਡੈਡੀ ਨੂੰ ਨਹੀਂ ਕਿਹਾ ਲੈਣ ਵਾਸਤੇ ਬੂਟ?
ਤੇ ਮੈਨੂੰ ਕੀ ਪਤਾ ਸੀ ਲੈਣ।
ਪਤਾ ਨਹੀਂ, ਮੈਂ ਫੋਨ ਵੀ ਕੀਤਾ ਸੀ ਮਗਰ। ਹਰ ਵਾਰੀ ਆਪ ਲੈ ਲੈਂਦੇ ਜੇ ਤੇ ਉਹ ਰਹਿ ਜਾਂਦਾ।
ਆ ਫੜੀ ਮਾੜੇ, ਵੇਖੀ, ਚੈੱਕ ਨਹੀਂ।
ਤੁਹਾਨੂੰ ਮੈਂ ਫੋਨ ਵੀ ਕੀਤਾ ਸੀਗਾ ਵੀ ਤੁਸੀਂ ਸਪੈਸ਼ਲੀ ਸੁਣਿਆ ਗਿਆ ਹੁਣੀ, ਤੁਸੀਂ ਕਿਹਾ ਮੈਂ ਲੈ ਲਏ ਆ।
ਮੈਨੂੰ ਨਹੀਂ ਸੁਣਿਆ, ਮੈਂ ਕੋਲ ਮੈਂ ਗਏ ਉਹ ਵੇ ਦੂਜੇ।
ਇੱਧਰ MRP check ਕਰੋ।
ਨਹੀਂ, ਹੋਰ ਕੋਈ ਗੱਲ ਕਰੋ।
ਸਹੀ ਆ।
ਮੈਨੂੰ ਵਿਖਾ। ਫੋਨ ਵਿੱਚ ਮੈਨੂੰ ਨਹੀਂ।
6499।
ਰੀਅਲ ਇਹਦਾ ਪ੍ਰਾਈਸ ਹੈ।
ਹੂੰ।
80% ਆਫ ਚੱਲਣ ਦੇ ਹੀ ਰੈਡ ਟੇਪ ਤੇ।
ਤੈਨੂੰ ਫ੍ਰੀ ਚ ਦੇਤੇ ਹੈ ਨਾ।
ਰੈਡ ਟੇਪ ਤੇ ਆਫਰ ਚੱਲਣ ਦੀ ਆ।
ਨਾਲੇ ਕਹਿੰਦਾ ਨਿਊ ਲਾਂਚ, ਨਾਲੇ ਕਹਿੰਦਾ ਆਫਰ, ਉਹ ਪੁਰਾਣਿਆਂ ਤੇ ਆਫਰ ਲਾਉਂਦੇ ਹੁੰਦੇ ਆ। ਹਾ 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 ਹਾ।
ਆਲ ਸਾਰੇ ਰੈਡ ਟੇਪ ਤੇ ਆਫ ਚੱਲਣ ਦੀ ਆ।
ਅੱਛਾ।
ਤਾਈਓ ਜੱਗੇ ਨੇ ਮੰਗਾਈ 1200 ਦੇ ਜਿਹੜੇ।
ਹੂੰ।
ਇਹ ਤਾਂ ਉਹਨਾਂ ਦਾ ਸੇਲ ਕਰਨ ਦਾ ਤਰੀਕਾ।
ਯੈਸ।
MRP ਤਾਂ ਹੈਗੀ ਨਾ 7000 ਦੀ।
ਉਵੇਂ ਆਪਾਂ 700 ਦੇ ਤੇ ਇੱਥੋਂ ਲੈਣ ਜਾਈਏ ਨਾ ਦੇਸੀ, ਤੇ ਆਪਾਂ ਕਹੀਏ 700 ਚੋਂ ਵੀ ਆਪਾਂ ਨੂੰ 350 ਹੀ ਦੇਣੇ ਪੈ ਜਾਣ, ਹਨਾ? ਪਵੇਗਾ।
ਸਹੀ ਗੱਲ ਏ।
ਉੱਥੇ 1000 ਰੁਪਏ ਖੜਨੇ ਅਗਲੇ।
ਨਹੀਂ, ਦੱਸੋ ਸਹੀ ਆ।
ਦੇਖ ਤਾਂ ਸਹੀ ਹੈ, ਕਾਲੇ ਰੰਗ ਹੋ ਗਏ।
ਮੈਂ ਪਾਉਣੇ ਨਹੀਂ।
ਫਿਰ ਲਿਆਂਦੇ ਕਾਹਤੋਂ?
ਫੇਰ ਸਹੀ ਹੈ, ਫੇਰ ਸਹੀ ਹੈ।
ਮੈਂ ਪਾਉਣੇ ਮੇਨ ਮੇਨ ਜਗ੍ਹਾਵਾਂ ਤੇ।
ਨਹੀਂ।
ਹਾਂ, ਜੇ ਹਰਤੇ ਕਰਤੇ ਪਾਏਂਗੇ ਫੇਰ ਨਹੀਂ ਸਹੀ।
ਨਾ ਨਾ, ਉਹ
ਜਿਵੇਂ ਮੰਨ ਲਓ ਹੁਣ ਵਾਂਢੇ ਜਾਣਾ, ਆ ਕੇ ਸਾਫ਼ ਕਰਕੇ ਰੱਖਣੇ ਆ, ਏਦਾਂ ਨਹੀਂ।
ਹਾਂ, ਮੈਂ ਲੈਣੇ ਹੁਣ 100 250 ਦੇ ਕੋਈ ਲੈ ਲੈਣੇ ਗੰਦੇ ਪਤਲੇ ਜਿਹੜੇ ਆ ਲੈਣੇ ਕਾਤੋਂ ਆ ਕੰਦੇ ਵਾਸਤੇ ਨੇ।
ਆ ਹੈਗੇ ਆ ਵੇਖ, ਹਾਂ।
ਰੈਟ ਰੈਟ ਰੈਟ
ਤਾਂ ਲੱਤ ਚੱਕ ਕੇ ਵਿਖਾਈ।
ਚਲੋ ਚੱਲ ਕੋਮਲ, ਮੇਰੇ ਨੇਲਸ ਸੈੱਟ ਕਰ ਦੇ। ਅੱਜ ਅਸੀਂ ਕਰ ਰਹੇ ਆ ਨੇਲਸ,
ਵਾਓ, ਕਿੰਨੇ ਸੋਹਣੇ ਵੇਖੋ।
ਬਟ ਥੋੜੇ ਜਿਹੇ ਸ਼ਾਰਟ ਕਰਨੇ ਆ।
ਤੁਹਾਡੇ ਰੰਗ ਦੇ ਨਾਲ ਰਲ ਗਏ ਵੀ। ਹਨਾ?
ਮਿਕਸ ਐਂਡ ਮੈਚ ਕਰਤੇ।
ਮਿਕਸ ਮੈਚ ਹੋ ਗਏ।
ਮੇਰੇ ਨੇਲਸ ਦੇਖੇ?
ਐ ਕਿਵੇਂ ਗੁੱਡ ਆ।
ਹੈਨਾ, ਪਲੇਨ ਹੀ ਵਧੀਆ ਲੱਗਦੇ ਆ ਨਾ।
ਐਵੇਂ ਦੀ।
ਗੁੱਡ ਆ।
ਹੂੰ, ਬਦਲ ਦੋ।
ਨਾ ਨਾ, ਇਹ ਡੈਡੀ ਲਿਆਓ, ਮੈਂ 2 ਮਿੰਟ ਚ ਲਾ ਦੂੰਗਾ। ਮੈਂ ਪਤਾ ਨਹੀਂ ਕਿੰਨੀ ਦੀ ਬਦਲੀ ਹੈ।
ਬਹੁਤ ਅੱਛੇ। ਹੁਣ ਦਿਖ ਰਹੇ अच्छी तरह से। ਖੁਸ਼ਬੂ ਦੇਖ, ਖੁਸ਼ਬੂ ਮੇਰੇ ਨੇਲਸ।
ਲਾ ਕੇ ਤਾਂ ਛੱਡੂ ਮੈਂ।
ਤੋੜਨਾ ਨਹੀਂ।
ਨਿਆਰੇ ਲਓ।
ਹੂੰ।
ਆਹ ਸੂਈ ਧਿਆਨ ਨਾਲ ਸਾਂਭ ਕੇ ਰੱਖਣੀ ਚਾਹੀਦੀ ਤੈਨੂੰ।
ਤੇਰੇ ਨਾਲ ਰੱਖਿਆ ਹੋਣਾ ਚੰਨ ਦਾ ਨਾ ਚੰਨ
ਕਿੱਥੇ ਬਟਨ ਹੈ?
ਪਾਟਾ ਦੋ ਮੰਮੀ।
ਕੁੜੀਏ। ਯੈਸ।
ਪਾਟਾ।
ਪਟਾ ਓਵੇ, एक कुत्ते का पटा है। इसको डायल कर, नहीं सॉरी, इसको क्या बोलते हैं?
ਤੁਹਾਡਾ ਪਟਾ ਕਿੱਥੇ ਆ?
<laughs> पटा नहीं बोलते इसको बच्चे।
ਇਹ ਕੀ ਹੈ?
ਸਟ੍ਰੈਪ।
ਬਾਹਰ ਪਿਆ ਇੱਕ।
ਸਟ੍ਰੈਪ ਕਹਤੇ हैं, ਸਟ੍ਰੈਪ।
ਓਕੇ ਓਕੇ, ਕਾਲੂ ਕਾਲੂ ਨੀ ਮੇਰਾ ਕਾਲੂ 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 ਕਾਲੂ।
ਨਹੀਂ।
ਤੇ ਗਾਇਸ, ਮੈਂ ਹੁਣੇ ਆਪਦਾ ਨਵਾਂ ਨੰਬਰ ਲਿਆ ਸੀਗਾ। ਮੈਂ ਹੁਣੇ ਨਵਾਂ ਨੰਬਰ ਲੈ ਕੇ ਆਇਆ ਆਪਦਾ ਤੇ ਹੁਣ ਜੱਗੇ ਨੂੰ ਪਰੈਂਕ ਕਾਲ ਕਰਨ ਲੱਗੇ, ਕੁੜੀ ਦੀ ਆਵਾਜ਼ ਚ ਕਰਨੀ। ਚਲੋ ਕਰੋ ਫੋਨ। ਆਂਦੀ ਵੀ ਰਿੰਗ, ਸਪੀਕਰ ਤੇ ਕਰ ਦੋ। ਗਾਇਸ, ਤੁਹਾਨੂੰ ਨੰਬਰ ਨਹੀਂ ਦਿਖਾ ਸਕਦੇ ਅਸੀਂ।
ਹੈਲੋ।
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 ਹੈਲੋ ਜਗਸੀਰ।
ਹਾਂਜੀ। ਹੈਲੋ, ਹਾਂਜੀ, ਕੌਣ ਜੀ?
ਜਗਸੀਰ, ਮੈਂ ਤਨੂ ਬੋਲਦੀ ਹਾਂ।
ਹਾਂਜੀ।
ਮੈਂ ਤਨੂ ਬੋਲਦੀ ਹਾਂ।
ਕੌਣ ਜੀ?
ਤਨੂ।
ਹਾਂਜੀ, ਕੌਣ ਜੀ?
ਪਛਾਣਿਆ ਨਹੀਂ ਤੁਸੀਂ ਮੈਨੂੰ?
ਦੁਬਾਰਾ ਲਾਓ, ਦੁਬਾਰਾ ਲਾਓ, ਦੁਬਾਰਾ ਲਾਓ।
ਓਏ ਅਜੇ ਨਹੀਂ, ਅਜੇ ਨਹੀਂ, ਅਜੇ ਹੈਰੀ ਕੋਲ ਬੈਠਾ, ਹੋ ਸਕਦਾ ਪਾਸੇ ਜਾ ਕੇ ਇਹਨੇ ਲਾਉਣਾ ਹੋਵੇ।
ਨਾ। ਹੁਣੇ ਲਾਓ।
ਵੇਖਦੇ ਆ।
ਹਾਂ, ਦੇਖਦੇ ਆ।
ए बाबे बबुआ, मैं तेरी माँ हूँ। ये इसको चोर कहते हैं, चोर की दाढ़ी में तिनका, जो मुझे साफ साफ नजर आ रहा है। लेकिन ये चोर कभी नहीं मानता कि मैं चोरी की है, लेकिन इसने चोरी की है बाबू, चोरी की है। ਮੇਰਾ ਫੇਸ ਨਹੀਂ ਦਿਸ ਰਿਹਾ। ਓ ਸੋ ਲਾਈਟ ਅੱਛਾ ਇਹਦੀ ਚੱਲਦੀ ਪਈ, ਬਣਾ ਲੈਣੀ ਆ। ਚੱਲ ਆ ਜਾ, ਦੱਸ।
ਦੇਖੋ ਗਾਇਸ।
ਜਗਸੀਰ ਦੇ ਪਾਪਾ ਜੀ, ਵਧਾਈਆਂ ਹੋਣ, ਤੁਹਾਡਾ ਮੁੰਡਾ ਪਾਸ ਹੋ ਗਿਆ। ਇੱਕ ਪ੍ਰੀਖਿਆ ਲਈ ਸੀ ਮੁੰਡੇ ਦੀ। ਪੱਪੂ ਪਾਸ ਹੋ ਗਿਆ, ਪੱਪੂ ਪਾਸ ਹੋ ਗਿਆ, ਪੱਪੂ ਪਾਸ ਹੋ ਗਿਆ। पप्पू के साथ हमने प्रैंक किया था।
ਆਹੋ, ਮੈਨੂੰ ਪਤਾ।
ਹਾਂ,
इधर एक रंग ਉੱਡੇ ਪਏ, ਇਧਰ ਇੱਕ, ਇਧਰ ਇੱਕ।
ਉੱਡੇ ਪਏ, ਉੱਡੇ ਪਏ, ਉੱਡੇ।
ਗਾਇਸ, ਇਹ ਮੇਰਾ ਲੱਲੂ ਹਾਏ ਨੀ ਮੇਰਾ ਲੱਲੂ।
ਤੇ ਮੈਂ ਕਿਹੜਾ ਗੱਲ ਕਰਨੀ ਸੀ।
ਮੇਰਾ ਫੋਨ ਬੰਦ ਹੋ ਗਿਆ, ਨਹੀਂ ਤੇ ਗੱਲ ਤਾਂ ਕਰਾ ਦੇਣੀ ਸੀ ਮੈਂ।
ਗੱਲ ਤੱਕ ਗਰਲਫ੍ਰੈਂਡ ਤਾਂ ਅਸੀਂ ਬਣਾ ਹੀ ਦੇਣੀ ਸੀ ਤੇਰੀ।
ਹੂੰ। ਐਡੇ ਨਹੀਂ ਅਸੀਂ ਹੈਗੇ ਵੀ ਜਣੀ ਖਣੀ ਨਾਲ ਗੱਲ ਕਰ ਲਈਏ।
ਆਏ ਹਾਏ ਮੇਰਾ ਮੁੰਨਾ। ਨਹੀਂ ਨਹੀਂ, ਮੁੰਨਾ ਮੇਰਾ ਜਵਾਬ ਦੇਤਾ ਠੋਕ ਕੇ, ਕਹਿੰਦਾ ਮੇਰੀ ਮੰਮੀ ਜਿੱਥੇ ਜਿੱਥੇ
ਨੋ।
ਹੂੰ।
ਮੇਰੀ ਮੰਮੀ ਹੱਥ ਰੱਖੂ, ਮੈਂ ਉਹੀ ਲੈ ਕੇ ਆਉਣੀ ਆ।
ਹੂੰ, ਹੂੰ,
ਅੱਜ ਤਾਂ ਕੁਛ ਵੰਡ ਦਈਏ ਸਰਦਾਰਾ, ਅੱਜ ਮੁੰਨਾ ਪਾਸ ਹੋ ਗਿਆ, ਫੇਲ ਹੋ ਜਾਣਾ ਹੀ। ਗੱਲ ਕਰ, ਸਾਡਾ ਫੋਨ ਬੰਦ ਹੋ ਗਿਆ।
ਨਹੀਂ ਫੇਲ ਹੋਏਗਾ। ਐ ਨਹੀਂ ਫੇਲ ਹੁੰਦੇ।
ਹਾਂ। ਚਲੋ ਅੱਛੀ ਬਾਤ ਹੈ, ਜਵਾਬ ਦੇਤਾ ਤੂੰ ਕੁੜੀ ਨੂੰ, ਦਿਲ ਤੋੜਤਾ। ਆਏ ਕੁਝ ਤੇਰਾ ਦਿਲ ਟੁੱਟ ਗਿਆ। ਕੁਝ ਉੱਚੀ ਉੱਚੀ ਮਾਰ ਬਾਂਗਾ ਹੁਣ, ਤੇਰਾ ਦਿਲ ਤੋੜਤਾ ਤੇਰੀ ਫਰੈਂਡਸ਼ਿਪ ਦਿਲ।
ਠੁਕਰਾ ਕੇ ਮੇਰਾ ਪਿਆਰ, ਮੇਰਾ ਇੰਤਕਾਮ ਦੇ ਕੇ।
I am proud of my son. Oh my son.
ਵਿੱਚੋਂ ਵਿੱਚ ਬੋਲਦਾ ਪਿਆ ਹੈਗਾ ਹਾਂਜੀ ਵਗੈਰਾ ਵਗੈਰਾ।
ਉਹ ਤਾਂ ਫਿਰ ਗਰਲਸ ਦੀ ਰਿਸਪੈਕਟ ਕਰਨੀ ਚਾਹੀਦੀ ਨਾ।
ਹਾਂ।
ਉਹ ਤਾਂ ਮੈਂ ਹੀ ਸਿਖਾਈ ਆ।
ਹੁਣ ਮੈਂ ਗਾਲਾਂ ਕੱਢਣ ਲੱਗਾ ਹਾਂ ਮੈਂ ਝਟਕ ਤੱਕ।
ਇੱਜ਼ਤ।
ਨੰਬਰ ਸੇਵ ਕਰ ਲੈ ਮੇਰਾ ਨਵਾਂ ਨੰਬਰ ਹੀ।
ਇਹ ਆਪਦੀ ਗਰਲਫ੍ਰੈਂਡ ਦਾ ਇਹ ਐਵੇਂ ਸੇਵ ਕਰੀ, ਨਿਊ ਗਰਲਫ੍ਰੈਂਡ।
ਜੇ ਸਹੇਲੀ ਨੇ ਫੋਨ ਫੜ ਲਿਆ, ਰੀਅਲ ਸਹੇਲੀ ਨੇ ਫੜ ਲਿਆ।
ਨਹੀਂ, ਰੀਅਲ ਸਹੇਲੀ ਇਹਦੀ ਮੈਂ ਹੀ ਆ, ਹਨਾ? ਹਨਾ, ਹੁਣ ਨਹੀਂ ਕੋਈ ਵੀ ਸਹੇਲੀ ਬਣਾਉਣੀ। ਬਸ ਮੇਰੇ ਤੋਂ ਬਾਅਦ ਸਿੱਧੀ ਮੇਰੀ ਨੂੰਹ ਹੀ ਆਊਗੀ।
ਨਾ ਪੰਗੇ ਲੈ।
ਚਲੋ, ਅੱਜ ਦਾ ਪ੍ਰੈਂਕ ਜਿਹੜਾ ਏ ਉਹ ਆਪਣਾ ਸਕਸੈਸਫੁਲ ਰਿਹਾ ਤੇ
ਕਾ ਸਕਸੈਸ?
ਕਾਂ ਦਾ ਸਕਸੈਸ?
ਵੈਸੇ ਨਹੀਂ, ਪਹਿਲੋਂ ਮੈਂ ਨਹੀਂ ਸਕਸੈਸਫੁਲ ਆਪਣਾ ਆਪਣੇ ਤੇ ਗਲਤ ਪੈ ਗਿਆ।
ਪਤਾ ਨਹੀਂ ਲੱਗਣ ਦਿੱਤਾ ਨਾ, ਪਤਾ ਨਹੀਂ ਲੱਗਾ ਤੈਨੂੰ, ਸਹੀ ਦੱਸੀ।
ਹਾਂ, ਪਤਾ ਤਾਂ ਨਹੀਂ ਲੱਗਾ।
ਹਾਂ।
ਬਟ ਮੈਨੂੰ ਖੁਸ਼ੀ, ਪਹਿਲੋਂ ਮੇਰਾ ਸਗੋਂ ਜਦੋਂ ਪ੍ਰੈਂਕ ਖੁਸ਼ ਨੇ ਕਿਹਾ, ਪਰ ਮੈਨੂੰ ਇਹ ਚੀਜ਼ ਚੰਗੀ ਜਿਹੀ ਨਹੀਂ ਲੱਗਦੀ। ਮੈਂ ਕਿਹਾ ਹਾਏ, ਜੇ ਇਹਨੇ ਫਰੈਂਡਸ਼ਿਪ ਅਸੈਪਟ ਕਰ ਲਈ ਫਿਰ ਮੇਰਾ ਦਿਲ ਟੁੱਟ ਜਾਣਾ, ਫਿਰ ਕੰਮ ਖਰਾਬ ਹੋ ਜਾਣਾ। ਪਰ ਹੁਣ ਮੈਂ ਟੈਨਸ਼ਨ ਫ੍ਰੀ ਹੋ ਕੇ ਸੌਂ ਸਕਦੀ।
ਕਰਨ ਤਾਂ ਲੱਗਾ ਸੀਗਾ, ਕਰਨ ਤਾਂ ਲੱਗਾ ਸੀਗਾ।
ਐਵੇਂ।
ਹੁਣ ਗਾਂਹ ਬਚ ਕੇ ਹੀ ਜਦੋਂ ਮਰਜ਼ੀ ਤੇਰਾ ਟੈਸਟ ਲੈ ਸਕਦੇ। ਇਹ ਤਾਂ ਸਿਰਫ ਕਹਿ ਲਓ ਵੀ ਇਹ ਤਾਂ ਵੀਕਲੀ ਟੈਸਟ ਸੀਗਾ।
ਸਿੰਮਾਂ ਲੈ ਕੇ ਆਏ ਅਸੀਂ ਚਾਰ, ਸਮਝਾ, ਚਾਰ ਸਿੰਮਾਂ ਲੈ ਕੇ ਆਏ ਸੀ ਤੇ ਕਦੀ ਵੀ ਹੋ ਸਕਦੇ ਇਹ ਬਾਅਦ ਚ।
ਹਾਂ, ਜਦੋਂ ਮਰਜ਼ੀ ਇਹੀ ਤੇਰੇ ਤੇ ਅਟੈਕ ਕਰ ਸਕਦੇ।
ਕਰੀ ਜਾਓ, ਐ ਕੀ ਹੋ ਗਿਆ।
ਤੇ ਆਹ ਕੰਨਾਂ 'ਚ ਟੂਟੀਆਂ ਕੱਢ ਦੇ, ਇਹ ਮੈਂ ਤੋੜ ਦੇਣੀਆਂ ਬਸ, ਦਿਹਾੜੀ ਢੰਗ ਆ, ਮੈਂ ਤਾਂ ਨਾਲ ਨਹੀਂ ਲਿਜਾਣ ਦੇਣੀਆਂ, ਦੱਸਤਾ ਹੀ।
ਹੂੰ ਹੂੰ।
ਇਹ ਆਪੇ ਹੀ ਫੜ ਲੈਂਦਾ। ਮੈਂ ਤਾਂ ਲਕੋਈਆਂ ਸੀ ਬਹੁਤ ਡੂੰਘੀਆਂ, 2-3 ਮਹੀਨੇ ਤਾਂ ਨਹੀਂ ਲੱਭੀਆਂ ਇਹਨੂੰ। ਚਲੋ ਬਈ, ਅੱਜ ਦਾ ਪ੍ਰੈਂਕ ਹੋ ਗਿਆ ਸਕਸੈਸਫੁਲ।
ਆਹ।
ਕਹਿ ਕੀ ਕਹਿਣਾ? ਇੱਕ ਮਿੰਟ। ਬਾਕੀ YouTube family, ਅਸੀਂ ਕੀਤਾ ਸੀ ਪ੍ਰੈਂਕ ਜਗਸੀਰ ਨਾਲ ਤੇ ਉਲਟਾ
ਆਏ ਸੁੱਜੀ ਜੇ ਉਂਗਲ, ਸੁੱਜੀ ਜੇ।
ਸਾਡੇ ਤੇ ਉਲਟਾ ਹੋ ਗਿਆ, ਕਿਉਂਕਿ ਉਹਨੂੰ ਅਸੀਂ ਜਿਵੇਂ ਤੁਹਾਨੂੰ ਦੱਸਿਆ ਹੀ ਸੀਗੇ, ਗਰਲ ਨਵਾਂ ਨੰਬਰ ਲਿਆ ਸੀ ਖੁਸ਼ ਨੇ ਤੇ ਗਰਲਫ੍ਰੈਂਡ ਬਣ ਕੇ ਉਹਨੂੰ ਉਹਦੇ ਨਾਲ ਚੈਟ ਕਰਦਾ ਪਿਆ ਸੀ ਤੇ ਇਹਨੇ ਜਗਸੀਰ ਨੇ ਉਹਦੀ ਜਿਹੜੀ ਫਰੈਂਡਸ਼ਿਪ ਠੁਕਰਾ ਦਿੱਤੀ। ਤੇ ਬਾਕੀ ਚਲੋ, ਬੜੀ ਖੁਸ਼ੀ ਦੀ ਗੱਲ ਆ, ਵਧੀਆ ਰਹੇ ਅੱਜ ਦਾ ਪ੍ਰੈਂਕ, ਵਧੀਆ ਰਿਹਾ। ਤੁਹਾਨੂੰ ਕਿਵੇਂ ਦਾ ਲੱਗਦਾ ਅੱਜ ਦਾ ਵਲੌਗ, ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਇਹੋ ਜਿਹੇ ਵਲੌਗ ਜਿਹੜੇ ਲੈ ਕੇ ਆਵਾਂਗੇ ਅੱਗੇ ਵੀ। ਹੁਣ ਖੁਸ਼ ਦੀ ਵਾਰੀ ਆ। ਬਾਕੀ ਇਹ ਬਿਲਕੁਲ ਰੀਅਲ ਸੀ, ਬਿਲਕੁਲ ਰੀਅਲ। ਤੇ ਮੇਰਾ ਦਿਲ ਤਾਂ ਵੈਸੇ ਡਰਦਾ ਸੀ ਬਹੁਤ ਅੰਦਰੋਂ।
ਨਾਟ ਸਕ੍ਰਿਪਟਡ।
ਬਿਲਕੁਲ ਰੀਅਲ ਸੀ, ਕੋਈ ਸਕ੍ਰਿਪਟਡ ਨਹੀਂ ਸੀਗਾ, ਕਿਉਂਕਿ ਅੱਜ ਕੱਲ੍ਹ ਆਮ ਤੌਰ ਤੇ ਸਕ੍ਰਿਪਟਡ।
ਤੁਸੀਂ ਚਾਹੋਗੇ ਤਾਂ ਮੈਂ ਤੁਹਾਨੂੰ ਚੈਟ ਵੀ ਮਤਲਬ ਕਿ ਕਰ ਦੂੰਗਾ ਸ਼ੋ।
ਹਾਂ, ਪੂਰੀ ਇਹਨੇ ਚੈਟ ਕੀਤੀ ਆ ਤੇ ਦਿਲ ਵੀ ਡਰਦਾ ਸੀ ਵੀ ਜਿੰਨੀ ਚੈਟ ਕਰੀ ਜਾਂਦਾ ਕਿਤੇ ਗੱਲ ਬਣ ਹੀ ਨਾ ਜਾਵੇ, ਬਣ ਹੀ ਨਾ ਜਾਵੇ। ਪਰ ਗੱਲ ਐਟ the last moment ਵਿਗੜ ਗਈ।
ਤੇ ਜੱਟ
ਮੋਮ ਵਿਗੜੀ ਐਵੇਂ ਕਿ ਸਾਡਾ ਫੋਨ ਹੋ ਗਿਆ ਬੰਦ।
ਤੇ ਨਾ ਵੀ ਕਰਤੀ ਸੀ ਜਗਸੀਰ ਨੇ।
ਨਾ ਤਾਂ ਨਹੀਂ ਕੀਤੀ ਕਿ ਮੈਂ ਨਹੀਂ ਕਰਨੀ ਫਰੈਂਡਸ਼ਿਪ।
ਨਹੀਂ ਨਹੀਂ, ਫਰੈਂਡਸ਼ਿਪ ਨਹੀਂ, ਐ ਨਹੀਂ ਕਿਹਾ, ਕਹਿੰਦਾ ਕਿ ਨਹੀਂ ਮੈਂ ਨਹੀਂ ਕਰਨੀ ਆ, ਮੈਂ ਫਰੈਂਡਸ਼ਿਪ ਨਹੀਂ ਕਰਨੀ ਕਿਹਾ ਇਹਨੇ। ਤੇ ਬਾਕੀ ਚਲੋ ਵਧੀਆ, ਬੱਚੇ ਐਵੇਂ ਦੇ ਹੀ ਹੋਣੇ ਚਾਹੀਦੇ ਕਿ ਸਾਨੂੰ ਇਹਨਾਂ ਤੇ ਪ੍ਰਾਊਡ ਹੋਵੇ, ਕਿਉਂਕਿ ਇਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਆ, ਸਾਰੀ ਉਮਰ ਇਹੀ ਸਹੇਲੀਆਂ ਸੁਹੇਲੀਆਂ ਤਾਂ ਬਣਦੀਆਂ ਹੀ ਰਹਿਣਗੀਆਂ, ਹਜੇ ਛੋਟੀ ਉਮਰ ਆ। ਬਾਕੀ ਚਲੋ
ਪਰਸੈਂਟ ਤਾਂ ਦੱਸ ਦੋ ਮੇਰੇ,
ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ ਤੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਪਰਸੈਂਟ ਤਾਂ ਦੱਸ ਦੋ ਮੇਰੇ।
ਦੱਸਦੇ ਆ ਬਹੁਤ ਘੱਟ ਨੰਬਰ ਆਏ, ਨਹੀਂ ਜੀ 65 ਆਏ ਆ ਤੇ ਘੱਟ ਨੰਬਰ ਆਏ ਆ।
70%, 70,
ਅਗਲੀ ਵਾਰੀ ਆਪਾਂ ਇਹਦੇ ਘੱਟੋ ਘੱਟ 75 ਤੋਂ 80 ਲੈ ਕੇ ਜਾਣੇ ਆ, ਆਪਾਂ ਮਿਹਨਤ ਕਰਾਂਗੇ। ਐਤਕੀ ਮੈਂ ਵੀ ਨਹੀਂ ਧਿਆਨ ਦਿੱਤਾ, ਮੇਰੀ ਵੀ ਗਲਤੀ ਆ। ਬਾਕੀ ਨੈਕਸਟ ਟਾਈਮ ਆਪਾਂ ਇਹਦੀ ਹੁਣ ਸੰਗੀ ਘੁੱਟ ਕੇ ਰੱਖਣੀ ਆ।
75, 80।
ਬਾਕੀ ਸਬਸਕ੍ਰਾਈਬ ਕਰ ਲਓ ਗਾਇਜ਼, ਇਹਨਾਂ ਨੇ ਰੌਲਾ ਗੋਲਾ ਪੈਂਦਾ ਹੀ ਰਹਿਣਾ ਹੈ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਜ਼ਰੂਰ ਦਬਾ ਲੈਣਾ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ।
ਸ਼ੱਕਰਪਾਰਾ।
ਤੇ ਇਹ ਮੇਰਾ ਕਾਲੂ ਨੀ, ਇਹ ਮੇਰਾ ਕਾਲੂ ਤੁਹਾਨੂੰ ਦਿਖਦਾ ਰਵੇ ਮੇਰਾ ਕਾਲੂ। ਪਹਿਲਾਂ ਤਾਂ ਮੈਂ ਇਹਦੀ ਕਲੀਨਜ਼ਿੰਗ ਕਰਨੀ ਚਾਹੁੰਦੀ ਸੀ, ਪਰ ਮੈਂ ਕਹਿੰਦੀ ਮੇਰਾ ਕਾਲੂ, ਮੇਰਾ ਕਾਲੂ ਨੀ ਮੇਰਾ ਕਾਲੂ, ਤੇ ਉਹ ਮੇਰਾ ਲੱਲੂ, ਇਹ ਮੇਰਾ ਕਾਲੂ ਤੇ ਉਹ ਮੇਰਾ ਲੱਲੂ।
ਗਾਇਸ, ਨਜ਼ਰ ਨਹੀਂ ਲੱਗਦੀ, ਨਜ਼ਰ ਨਹੀਂ ਲੱਗਦੀ, ਕਾਲੇ ਟਿੱਕੇ ਦੀ ਲੋੜ ਨਹੀਂ ਮੈਨੂੰ।
ਤੇ ਹੁਣ ਮਿਲਦੇ ਨੈਕਸਟ ਵਲੌਗ ਚ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਬਾਏ ਬਾਏ, ਸੀ you.